ਆਸਾ ਰਾਗ ਦੇ ਅੰਦਰ ਭਗਤ ਕਬੀਰ ਸਾਹਿਬ ਜੀਆਂ ਨੇ ਜੋ ਸਾਡੇ ਸੰਸਾਰ ਦੀ ਸੱਚਾਈ ਹੈ, ਜਿਸ ਤੋਂ ਮਨੁੱਖ ਜਿਹੜਾ ਹੈ ਮੁਨਕਰ ਹੁੰਦਾ ਹੈ ਕਿ ਕਦੇ ਇਹ ਇਸ ਸੰਸਾਰ ਤੋਂ ਆਪਣੇ ਜਾਣ ਦੀ ਗੱਲ ਸੁਣਦਾ ਨਹੀਂ ਹੈ। ਇਹ ਸਦਾ ਵਾਸਤੇ ਇਹ ਚਾਹੁੰਦਾ ਹੈ ਕਿ ਮੈਂ ਇਸ ਸੰਸਾਰ ਤੇ ਸਦੀਵੀ ਤੌਰ ਤੇ ਰਵਾਂ। ਪਰ ਸਤਿਗੁਰਾਂ ਜੀਆਂ ਦੀ ਗੁਰਬਾਣੀ ਦਾ ਫਰਮਾਨ ਹੈ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ। ਸਾਡੇ ਸਮਝਾਉਣ ਦੀ ਖਾਤਰ ਸਤਿਗੁਰਾਂ ਨੇ ਅਨੇਕਾਂ ਜਿਹੜੀਆਂ ਉਦਾਹਰਨਾਂ ਉਹ ਗੁਰਬਾਣੀ ਵਿੱਚ ਵਰਤੀਆਂ ਕਿ ਕਿਤੇ ਇਸ ਮਨੁੱਖ ਨੂੰ ਇਸ ਗੱਲ ਦੀ ਸਮਝ ਆ ਜਾਵੇ, ਸੂਝ ਆ ਜਾਵੇ ਕਿ ਇਹ ਜਦੋਂ ਕਿਤੇ ਆਪਣੇ ਘਰ ਤੋਂ ਯਾਤਰਾ ਜਾਂਦਾ ਹੈ ਜਾਂ ਬਾਹਰ ਜਾਂਦਾ ਹੈ, 2-4 ਦਿਨ ਵਾਸਤੇ ਜਾਂਦਾ ਹੈ, ਕਈ ਚੀਜ਼ਾਂ ਇਹ ਖਾਣ ਪੀਣ ਵਾਸਤੇ, ਪਾਉਣ ਵਾਸਤੇ ਨਾਲ ਖੜਦਾ ਹੈ ਕਿ ਰਸਤੇ ਦੇ ਵਿੱਚ ਮੈਨੂੰ ਲੋੜ ਪਵੇਗੀ, ਕਿਤੇ ਰੋਟੀ ਦੇ ਕਾਰਨ ਮੈਂ ਭੁੱਖਾ ਨਾ ਰਹਿ ਜਾਵਾਂ, ਤਨ ਤੇ ਜਿਹੜੇ ਕੱਪੜੇ ਪਾਏ ਹਨ ਉਹ ਮੈਲੇ ਹੋ ਜਾਣਗੇ, ਤੇ ਨਾਲ ਹੋਰ ਬਸਤਰ ਖੜਦਾ ਏ ਕਿ ਮੈਂ ਨਵੇਂ ਕੱਪੜੇ ਜਿਹੜੇ ਉਹ ਪਾਵਾਂਗਾ। ਤੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਇਸੇ ਤਰ੍ਹਾਂ ਜਿਸ ਤਰ੍ਹਾਂ ਤੂੰ ਆਪਣੇ ਘਰ ਤੋਂ ਬਾਹਰ ਕੁਝ ਦਿਨਾਂ ਵਾਸਤੇ ਜਾਂਦਾ ਹੈ, ਪਰਮਾਤਮਾ ਨੇ ਤੇਰੇ ਸਰੀਰ ਅੰਦਰ ਜੋਤ ਰੱਖੀ ਹੈ ਤੇ ਜੋਤ ਰੱਖ ਕਰਕੇ ਤੈਨੂੰ ਇਸ ਸੰਸਾਰ ਦੇ ਉੱਤੇ ਭੇਜਿਆ ਹੈ। ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਸਾਡੇ ਘਰ ਦੀਆਂ ਧੀਆਂ ਭੈਣਾਂ ਜਿਹੜੀਆਂ ਉਹ ਸਹੁਰੇ ਘਰ ਵਿੱਚ ਜਾਂਦੀਆਂ, ਪੇਕੇ ਘਰ ਤੋਂ, ਇਸੇ ਤਰ੍ਹਾਂ ਇਸ ਸੰਸਾਰ ਤੋਂ ਹਰ ਮਨੁੱਖ ਨੇ ਜਾਣਾ ਹੈ। ਸਤਿਗੁਰਾਂ ਨੇ ਸਾਨੂੰ ਇਹ ਗੁਰਬਾਣੀ ਦੇ ਅੰਦਰ ਸਮਝਾਇਆ ਹੈ। ਤੇ ਸੱਚਾ ਮਨੁੱਖ ਦਾ ਮਿੱਤਰ ਉਹੀ ਹੁੰਦਾ ਹੈ ਜਿਹੜਾ ਸਾਨੂੰ ਸੱਚੀ ਗੱਲ ਸਮਝਾਵੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਸੰਸਾਰ ਤੇ ਥਿਰ ਰਹਿਣ ਵਾਲਾ ਕੁਝ ਨਹੀਂ। ਵੱਡੇ ਵੱਡੇ ਧਨਾਢ, ਵੱਡੇ ਵੱਡੇ ਰਾਜੇ ਇਸ ਦੁਨੀਆ ਤੋਂ ਗਏ ਹਨ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂ ਉਹਨਾਂ ਦਾ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਦਾ ਇੰਨਾ ਇੰਨਾ ਰਾਜ ਚੱਲਦਾ ਸੀ, ਸੋਨੇ ਦੀ ਲੰਕਾ ਸੀ, ਇੰਨੀਆਂ ਉਹਨਾਂ ਦੀਆਂ ਫੌਜਾਂ ਸਨ, ਤਾਂ ਵੀ ਉਹਨਾਂ ਨੂੰ ਇਸ ਸੰਸਾਰ ਤੋਂ ਮਨੁੱਖ ਖਾਲੀ ਹੱਥੀਂ ਜਾਣਾ ਪਿਆ ਹੈ। ਵੱਡੇ ਵੱਡੇ ਦੁਰਯੋਧਨ ਵਰਗੇ, ਜਿਨ੍ਹਾਂ ਦੇ ਸਿਰ ਦੇ ਉੱਤੇ ਜਿਹੜਾ ਉਹ ਕਈ ਕੋਹ ਜਿਹੜਾ ਛਤਰ ਸੀ ਉਹ ਝੁੱਲਦਾ ਸੀ। ਸਤਿਗੁਰੂ ਜੀ ਕਹਿਣ ਲੱਗੇ ਕਿ ਇਸ ਸੰਸਾਰ ਦੀ ਇਹ ਬਿਲਕੁਲ ਸੱਚਾਈ ਹੈ। ਭਗਤ ਕਬੀਰ ਸਾਹਿਬ ਜੀ ਨੇ ਸ਼ਬਦ ਵਿੱਚ ਸਾਨੂੰ ਸਮਝਾਇਆ ਹੈ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਦੀਵੇ ਦੀ ਉਦਾਹਰਨ ਦਿੱਤੀ ਹੈ ਜੋ ਪੁਰਾਣੇ ਸਮਿਆਂ ਵਿੱਚ ਜ਼ਿਆਦਾ ਅਸੀਂ ਲੋਕ ਜਿਹੜੀ ਉਹ ਦੀਵੇ ਦੀ, ਲਾਲਟੈਨ ਦੀ ਵਰਤੋਂ ਕਰਦੇ ਸੀ। ਸਾਡੀਆਂ ਜਿਹੜੀਆਂ ਰੋਜ਼ ਦੀਆਂ ਵਰਤਣ ਵਾਲੀਆਂ ਚੀਜ਼ਾਂ ਹਨ, ਇਸ ਕਰਕੇ ਉਹਨਾਂ ਨੇ ਸਾਨੂੰ ਉਦਾਹਰਨ ਦਿੱਤੀ ਕਿ ਮਨੁੱਖ ਨੂੰ ਸਮਝ ਜਿਹੜੀ ਉਹ ਛੇਤੀ ਪੈ ਜਾਵੇ। ਅੱਜ ਦੇ ਸਮੇਂ 'ਚ ਲਾਲਟੈਨ ਦੀਵੇ ਦਾ ਜਿਹੜਾ ਸਮਾਂ ਉਹ ਘਟ ਗਿਆ ਹੈ, ਪਰ ਭਗਤ ਸਾਹਿਬ ਜੀ ਨੇ ਉਸ ਦੀਵੇ ਦੀ, ਬੱਤੀ ਦੀ, ਤੇਲ ਦੀ ਉਦਾਹਰਨ ਦੇ ਕਰਕੇ ਸਾਨੂੰ ਸਮਝਾਇਆ ਕਿ ਜਿੰਨਾ ਚਿਰ ਦੀਵੇ ਦੇ ਵਿੱਚ ਤੇਲ ਹੁੰਦਾ ਹੈ, ਬੱਤੀ ਹੁੰਦੀ, ਓਨਾ ਚਿਰ ਘਰ ਦੇ ਵਿੱਚ ਜਿਹੜਾ ਆ ਉਹ ਚਾਨਣ ਰਹਿੰਦਾ ਹੈ। ਤੇ ਜਦੋਂ ਉਸ ਦੀਵੇ ਦੇ ਵਿੱਚੋਂ ਤੇਲ ਮੁੱਕ ਜਾਂਦਾ ਹੈ, ਬੱਤੀ ਬੁਝ ਜਾਂਦੀ ਹੈ, ਤੇ ਇੱਕਦਮ ਜਿਹੜਾ ਘਰ ਦੇ ਵਿੱਚ ਹਨੇਰਾ ਹੋ ਜਾਂਦਾ ਹੈ ਤੇ ਹਨੇਰੇ ਦੇ ਵਿੱਚ ਫਿਰ ਮਨੁੱਖ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਕਹਿੰਦੇ ਜਬ ਲਗ ਤੇਲ ਦੀਵੇ ਮੁਖ ਬਾਤੀ, ਜਿੰਨਾ ਚਿਰ ਦੀਵੇ ਦੇ ਵਿੱਚ ਤੇਲ ਆ, ਬੱਤੀ ਆ, ਓਨਾ ਚਿਰ ਸਾਰਾ ਕੁਝ ਸਾਨੂੰ ਸੁੱਝਦਾ ਹੈ। ਤਬ ਸੂਝੈ ਸਭ ਕੋਈ। ਓਨਾ ਚਿਰ ਚਾਨਣ ਦੇ ਕਰਕੇ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਸਾਨੂੰ ਪਈਆਂ ਹੋਈਆਂ ਦਿਖਦੀਆਂ ਨੇ, ਸੁੱਝਦੀਆਂ ਨੇ, ਸਮਝ ਆਉਂਦੀ ਹੈ ਕਿ ਘਰ ਦੇ ਵਿੱਚ ਮੇਜ਼ ਪਏ ਹਨ, ਕੁਰਸੀਆਂ ਪਈਆਂ ਹਨ, ਕਿਤੇ ਕਿਤਾਬਾਂ ਪਈਆਂ ਹਨ। ਤੇ ਜਦੋਂ ਉਹ ਦੀਵਾ ਬੁਝ ਜਾਂਦਾ, ਫਿਰ ਉਸੇ ਘਰ ਦੇ ਵਿੱਚ ਮਨੁੱਖ ਨੂੰ ਜਿਹੜੇ ਉਹ ਠੋਡੇ ਤੇ ਠੋਕਰਾਂ ਲੱਗਦੀਆਂ, ਅੜ ਕੇ ਡਿੱਗ ਵੀ ਪੈਂਦਾ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿੰਨਾ ਚਿਰ ਇਹ ਤੇਰਾ ਸਰੀਰ ਜਿਹੜਾ ਉਹ ਦੀਵਾ ਹੈ, ਇਹਦੇ ਵਿੱਚ ਤੇਰੇ ਜਿਹੜੇ ਸਵਾਸ ਹਨ ਉਹ ਤੇਲ ਦਾ ਕੰਮ ਕਰਦੇ ਹਨ। ਤੇ ਇਹ ਜਿਹੜੀ ਤੇਰੀ ਜ਼ਬਾਨ ਹੈ, ਮੁਖ ਦੇ ਵਿੱਚ ਤੇਰੇ ਅੰਦਰ ਜਿਹੜੀ ਪਰਮਾਤਮਾ ਨੇ ਜੋਤ ਰੱਖੀ ਏ, ਸਮਝ ਕੇ ਇਹ ਵੱਟੀ ਹੈ, ਇਹ ਬੱਤੀ ਹੈ। ਜਿੰਨਾ ਚਿਰ ਤੇਰੇ ਇਹ ਸਰੀਰ ਦੇ ਵਿੱਚ ਪਰਮਾਤਮਾ ਨੇ ਸਵਾਸਾਂ ਰੂਪੀ ਤੇਲ ਰੱਖਿਆ ਹੈ, ਤੇਰੇ ਸਰੀਰ ਦੇ ਅੰਦਰ ਜੋਤ ਬਲ ਰਹੀ ਹੈ, ਬੱਤੀ ਬਲ ਰਹੀ ਹੈ, ਓਨਾ ਚਿਰ ਤੈਨੂੰ ਇਸ ਸੰਸਾਰ ਦੀ ਸਮਝ ਆਵੇਗੀ, ਤੈਨੂੰ ਪਤਾ ਲੱਗਦਾ ਹੈ। ਜਿੰਨਾ ਚਿਰ ਤੇਰਾ ਇਹ ਸਰੀਰ ਕੰਮ ਕਰਦਾ ਹੈ, ਉਦੋਂ ਤੈਨੂੰ ਸਾਰੀਆਂ ਚੀਜ਼ਾਂ ਦੀ ਸੋਝੀ ਹੁੰਦੀ ਹੈ। ਅੱਗੇ ਭਗਤ ਸਾਹਿਬਾਨ ਜੀ ਕਹਿੰਦੇ ਨੇ, ਤੇਲ ਜਲੇ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ। ਕਹਿੰਦੇ ਜਦੋਂ ਉਹੋ ਹੀ ਤੇਲ ਹੈ, ਬੱਤੀ ਵੀ ਉਹੋ ਹੀ, ਦੀਵਾ ਵੀ ਉਹੋ ਹੀ, ਕਹਿੰਦੇ ਤੇਲ ਜਲੇ, ਜਦੋਂ ਤੇਲ ਮੁੱਕ ਜਾਂਦਾ ਹੈ, ਹੌਲੀ ਹੌਲੀ ਕਰਕੇ ਕੁਝ ਸਮਾਂ ਪਾ ਕਰਕੇ ਤੇਲ ਜਿਹੜਾ ਆ ਉਹ ਮੁੱਕ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ, ਜਿੱਦਾਂ ਤੇਲ ਬਲ ਜਾਂਦਾ, ਇਸੇ ਤਰ੍ਹਾਂ ਇੱਕ ਇੱਕ ਛਿਨ ਕਰਕੇ ਟੁੱਟੇ ਹੋਏ ਘੜੇ ਦੇ ਵਿੱਚੋਂ ਪਾਣੀ ਮੁੱਕ ਜਾਂਦਾ ਹੈ ਤੇ ਇੱਕ ਇੱਕ ਸਵਾਸ ਕਰਕੇ 24,000 ਸਵਾਸ ਮਨੁੱਖ ਤੂੰ ਰੋਜ਼ ਲੈ ਰਿਹਾ ਹੈ ਤੇ ਇੱਕ ਦਿਨ ਤੇਰੇ ਜਿਹੜੇ ਇਹ ਸਵਾਸਾਂ ਦੀ ਪੂੰਜੀ ਆ ਉਹ ਮੁੱਕ ਜਾਣੀ। ਕਹਿੰਦੇ ਤੇਲ ਜਲੇ, ਜਿੱਦਾਂ ਤੇਲ ਬਲ ਜਾਂਦਾ ਹੈ, ਬਾਤੀ ਠਹਿਰਾਨੀ ਤੇ ਜਿਹੜੀ ਉਹਦੇ ਵਿੱਚ ਵੱਟੀ ਹੁੰਦੀ ਦੀਵੇ ਦੇ ਵਿੱਚ, ਆਪ ਸਾਰਿਆਂ ਨੇ ਵੇਖਿਆ ਹੈ ਕਿ ਬੱਤੀ ਓਨਾ ਚਿਰ ਹੀ ਜਗਦੀ ਹੈ ਜਿੰਨਾ ਚਿਰ ਦੀਵੇ ਦੇ ਵਿੱਚ ਤੇਲ ਹੈ। ਜਦੋਂ ਤੇਲ ਜਿਹੜਾ ਖਤਮ ਹੋ ਜਾਂਦਾ, ਉਦੋਂ ਕਹਿੰਦੇ ਬੱਤੀ ਜਿਹੜੀ ਉਹ ਠਹਿਰ ਜਾਂਦੀ ਹੈ, ਬੰਦ ਹੋ ਜਾਂਦੀ। ਸੂਨਾ ਮੰਦਰ ਹੋਈ ਤੇ ਉਹੋ ਹੀ ਘਰ ਜਿਹਦੇ ਵਿੱਚ ਚਾਨਣ ਸੀ, ਦੀਵੇ ਦੇ ਜਗਣ ਕਰਕੇ ਸਾਰਾ ਕੁਝ ਸਾਨੂੰ ਸੁੱਝਦਾ ਸੀ, ਦਿਖਾਈ ਦਿੰਦਾ ਸੀ। ਕਹਿੰਦੇ ਜਦੋਂ ਤੇਲ ਮੁੱਕ ਜਾਂਦਾ ਹੈ, ਵੱਟੀ ਜਿਹੜੀ ਉਹਦੀ ਬੁਝ ਜਾਂਦੀ, ਉਦੋਂ ਉਹੋ ਹੀ ਘਰ ਜਿਹੜਾ ਉਹ ਸੁੰਨਾ ਹੋ ਜਾਂਦਾ, ਉਹਦੇ ਵਿੱਚ ਹਨੇਰਾ ਰਹਿ ਜਾਂਦਾ ਹੈ ਤੇ ਕੁਝ ਵੀ ਮਨੁੱਖ ਨੂੰ ਦਿਖਾਈ ਨਹੀਂ ਦਿੰਦਾ। ਇਸੇ ਤਰ੍ਹਾਂ ਮਨੁੱਖ ਤੇਰਾ ਜਿਹੜਾ ਇਹ ਸਰੀਰ ਹੈ, ਇਹ ਦੀਵਾ ਹੈ, ਜਦੋਂ ਇਹਦੇ ਅੰਦਰੋਂ ਸਵਾਸ ਮੁੱਕ ਜਾਂਦੇ ਹਨ, ਜੋਤ ਰੂਪੀ ਬੱਤੀ ਇਹਦੀ ਜਿਹੜੀ ਪਰਮਾਤਮਾ ਨੇ ਜੋਤ ਪਾਈ ਉਹ ਖਿੱਚ ਲੈਂਦਾ, ਬੁਝ ਜਾਂਦੀ, ਉਦੋਂ ਤੇਰਾ ਇਹ ਜਿਹੜਾ ਸਰੀਰ ਆ ਉਹ ਸੁੰਨਾ ਹੋ ਜਾਂਦਾ ਹੈ। ਪਰਮਾਤਮਾ ਦੇ ਨਾਮ ਤੋਂ ਬਗੈਰ, ਪਰਮਾਤਮਾ ਦੀ ਰਚੀ ਹੋਈ ਜੋਤ ਤੋਂ ਬਗੈਰ ਫਿਰ ਇਹ ਮਨੁੱਖ ਦਾ ਸਰੀਰ ਜਿਹੜਾ ਉਹ ਇਕੱਲਾ ਰਹਿ ਜਾਂਦਾ ਹੈ, ਸੁੰਨਾ ਰਹਿ ਜਾਂਦਾ ਹੈ। ਇਸੇ ਸਰੀਰ ਤੋਂ ਫਿਰ ਮਨੁੱਖ ਜਿਹੜੇ ਹਨ, ਘਰ ਦੇ ਜੀਅ ਹਨ, ਉਹ ਡਰਨ ਡਹਿ ਪੈਂਦੇ ਹਨ। ਸਤਿਗੁਰੂ ਜੀ ਅੱਗੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਰੇ ਬਉਰੇ ਤੋਹੇ ਘਰੀ ਨਾ ਰਾਖੈ ਕੋਈ। ਕਹਿੰਦੇ ਹੇ ਮੂਰਖ ਮਨੁੱਖ, ਬਉਰੇ ਝੱਲੇ, ਇਸ ਗੱਲ ਨੂੰ ਧਿਆਨ ਨਾਲ ਸਮਝ, ਸੋਚ ਕਿ ਤੂੰ ਕਿਸ ਵਾਸਤੇ ਸੰਸਾਰ ਤੇ ਆਇਆ ਸੀ ਤੇ ਜਦੋਂ ਤੱਕ ਤੇਰੇ ਅੰਦਰ ਸਵਾਸ ਸੀ, ਦੀਵਾ ਬਲ ਰਿਹਾ ਸੀ, ਤੂੰ ਭੱਜਾ ਫਿਰਦਾ ਸੀ, ਆਪਣੇ ਸੰਸਾਰ ਤੇ ਪਰਿਵਾਰ ਵਾਸਤੇ ਕੰਮ ਕਰਦਾ ਸੀ, ਉਦੋਂ ਸਾਰੇ ਤੇਰੀ ਆਓ ਭਗਤ ਕਰਦੇ ਸੀ, ਤੇਰੇ ਕੋਲ ਬਹਿੰਦੇ ਸੀ, ਸਾਰੇ ਰਿਸ਼ਤੇਦਾਰ ਭੈਣ ਭਰਾ ਤੇਰੇ ਨਾਲ ਮਿਲਦੇ ਸੀ। ਪਰ ਕਹਿੰਦੇ ਜਦੋਂ ਤੇਰੇ ਸਵਾਸ ਮੁੱਕ ਜਾਂਦੇ ਹਨ, ਰੇ ਬਉਰੇ, ਕਹਿੰਦੇ ਝੱਲੇ ਮਨੁੱਖ, ਸਵਾਸ ਨਿਕਲਣ ਤੋਂ ਪਹਿਲਾਂ ਤੂੰ ਇਹ ਗੱਲ ਨੂੰ ਸਮਝ ਲੈ, ਤੋਹੇ ਘਰੀ ਨਾ ਰਾਖੈ ਕੋਈ। ਕਹਿੰਦੇ ਇੱਕ ਘੜੀ ਵਾਸਤੇ ਵੀ ਤੈਨੂੰ ਕਿਸੇ ਨੇ ਫਿਰ ਘਰ ਦੇ ਵਿੱਚ ਰੱਖਣਾ ਨਹੀਂ। ਘੜੀ ਜਿਹੜੀ ਉਹ 24 ਮਿੰਟਾਂ ਦੀ ਮੰਨੀ ਗਈ ਵਿਦਵਾਨਾਂ ਵੱਲੋਂ। ਕਹਿੰਦੇ 24 ਮਿੰਟ ਦਾ ਸਮਾਂ ਵੀ ਜਿਹੜਾ ਆ ਤੈਨੂੰ ਕਿਸੇ ਨੇ ਘਰ ਦੇ ਵਿੱਚ ਨਹੀਂ ਰੱਖਣਾ। ਜਦੋਂ ਤੇਰਾ ਮ੍ਰਿਤਕ ਦਾ ਇਸ਼ਨਾਨ ਕਰਾਉਣਾ ਹੈ, ਉਸੇ ਵੇਲੇ ਤੈਨੂੰ ਮੋਢਿਆਂ ਤੇ ਚੁੱਕ ਲੈਣਾ ਹੈ ਤੇ ਸਾਰਿਆਂ ਨੇ ਤੈਨੂੰ ਘਰ ਦੇ ਵਿੱਚੋਂ ਬਾਹਰ ਕੱਢ ਦੇਣਾ। ਆਇਓ ਬੰਦਾ ਦੁਨੀ ਵਿੱਚ, ਵਤ ਅਸੂਣੀ ਬੰਨ, ਮਲਕਲ ਮੌਤ ਜਾ ਆਵੇ, ਸਭ ਦਰਵਾਜ਼ੇ ਭੰਨ।
ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ੍ਹ, ਦੇਖੋ ਬੰਦਾ ਚੱਲਿਆ ਚਹੁੰ ਜਣਿਆਂ ਦੇ ਕੰਨ। ਕਹਿਣ ਲੱਗੇ ਕਿ ਇਹ ਬੰਦਾ ਆਪਣੀਆਂ ਆਸਾਂ ਤੇ ਫੁਰਨੇ ਲੈ ਕਰਕੇ ਸੰਸਾਰ ਤੇ ਆਉਂਦਾ ਹੈ। ਵਤ ਅਸੂਣੀ ਬੰਨ੍ਹ। ਜਦੋਂ ਪਰਮਾਤਮਾ ਵੱਲੋਂ ਇਹਨੂੰ ਸੱਦਾ ਆ ਜਾਂਦਾ, ਫਿਰ ਚਾਰ ਜਾਣੇ ਇਹਦੇ ਹੀ ਭਰਾ ਜਿਹੜੇ ਸਕੇ ਸੋਤਰੇ ਹਨ, ਚੁੱਕ ਕਰਕੇ ਲੈ ਜਾਂਦੇ ਹਨ ਤੇ ਇਹਨੂੰ ਇੱਕ ਘੜੀ ਵੀ ਘਰ ਦੇ ਵਿੱਚ ਰੱਖਦੇ ਨਹੀਂ ਹੈ। ਇਸੇ ਸਰੀਰ ਤੋਂ ਮਨੁੱਖ ਤੇ ਘਰ ਦੇ ਜਿਹੜੇ ਹਨ, ਉਹ ਡਰਨ ਡਹਿ ਪੈਂਦੇ ਹਨ। ਤੂੰ ਰਾਮ ਨਾਮ ਜਪ ਸੋਈ ਰਹਾਉ। ਤੇ ਸਾਨੂੰ ਉਪਦੇਸ਼ ਦਿੰਦੇ, ਕਹਿੰਦੇ ਇਹਨਾਂ ਗੱਲਾਂ ਨੂੰ ਸੋਚ ਤੇ ਸਮਝ, ਇੱਕ ਪਰਮਾਤਮਾ ਦੇ ਰਾਮ ਨੂੰ, ਨਾਮ ਨੂੰ ਜਪਣਾ ਕਰ, ਜਿਹੜਾ ਪਰਮਾਤਮਾ ਰਮਿਆ ਹੋਇਆ ਏ, ਅੰਤ ਵੇਲੇ ਜਿਹਨੇ ਤੇਰਾ ਸਾਥ ਦੇਣਾ ਹੈ ਤੇ ਸਹਾਈ ਹੋਣਾ ਹੈ। ਕਾਕੀ ਮਾਤ ਪਿਤਾ ਕਹੋ ਕਾਕੋ ਕਵਣ ਪੁਰਖ ਕੀ ਜੋਈ। ਕਹਿੰਦੇ ਉਦੋਂ ਨਾ ਤੇ ਤੇਰੀ ਕੋਈ ਮਾਤਾ ਨੇ, ਤੈਨੂੰ ਜਨਮ ਦੇਣ ਵਾਲੀ ਮਾਂ ਜਿਹੜੀ ਹੈ, ਉਹਦੇ ਨਾਲ ਵੀ ਤੇਰਾ ਕੋਈ ਰਿਸ਼ਤਾ ਨਹੀਂ ਰਹਿ ਜਾਣਾ, ਨਾ ਤੈਨੂੰ ਉਹ ਘਰ ਵਿੱਚ ਰੱਖ ਸਕਦੀ ਹੈ ਤੇ ਨਾ ਹੀ ਤੇਰਾ ਕੋਈ ਉਸ ਸਮੇਂ ਸਾਕ ਸੰਬੰਧੀ ਪਿਤਾ ਜਿਹੜਾ, ਜਿਹਦੇ ਨਾਲ ਤੇਰਾ ਰਿਸ਼ਤਾ ਹੈ, ਉਹਨੇ ਕੁਝ ਕਰ ਸਕਣਾ। ਕਵਣ ਪੁਰਖ ਕੀ ਜੋਈ, ਤੇ ਕਹਿੰਦੇ ਜੋਈ ਜਿਹੜੀ ਇਸਤਰੀ ਤੇਰੀ ਘਰ ਵਾਲੀ ਹੈ, ਸਦਾ ਤੇਰੇ ਨਾਲ ਸੰਗ ਰਹਿੰਦੀ ਸੀ, ਉਹਨੇ ਵੀ ਤੇਰਾ ਸਾਥ ਨਹੀਂ ਦੇਣਾ। ਕਹਿੰਦੇ ਕੋਈ ਵੀ ਰਿਸ਼ਤਾ ਜਿਹੜਾ ਤੇਰੇ ਨਾਲ ਨਿਭਣ ਵਾਲਾ ਨਹੀਂ ਹੈ। ਤੂੰ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਕੰਮ ਕਾਜ ਕਰਦਿਆਂ ਹੋਇਆਂ ਪਰਮਾਤਮਾ ਦਾ ਨਾਮ ਲੈ, ਅੰਤ ਵੇਲੇ ਨਾ ਮਾਤਾ ਨੇ, ਨਾ ਪਿਤਾ ਨੇ, ਨਾ ਘਰ ਵਾਲੀ ਨੇ ਤੇਰਾ ਸਾਥ ਦੇਣਾ। ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢ ਹੋਈ। ਕਹਿੰਦੇ ਜਦੋਂ ਇਹ ਮਿੱਟੀ ਦਾ ਘੜਾ ਸਰੀਰ ਜਿਹੜਾ ਭੱਜ ਜਾਣਾ ਹੈ, ਉਦੋਂ ਤੈਨੂੰ ਕਿਸੇ ਨੇ ਬਾਤ ਨਹੀਂ ਪੁੱਛਣੀ। ਕਿਉਂਕਿ ਅਸੀਂ ਵੇਖਦੇ ਹਾਂ ਸੰਸਾਰ ਦੇ ਉੱਤੇ ਆਉਣਾ ਜਾਣਾ ਪੈਂਦਾ ਹੈ। ਜਦੋਂ ਮ੍ਰਿਤਕ ਪ੍ਰਾਣੀ ਮਰ ਜਾਂਦਾ, ਉਹਨੂੰ ਕਦੀ ਕਿਸੇ ਨੇ ਕੋਈ ਬਾਤ ਨਹੀਂ ਪੁੱਛੀ, ਗੱਲ ਨਹੀਂ ਪੁੱਛੀ, ਕਦੀ ਵੀ ਕਿਸੇ ਮਨੁੱਖ ਨੇ ਉਹਦੇ ਕੋਲੋਂ ਸਲਾਹ ਨਹੀਂ ਲਈ ਕਿ ਆਹ ਕੰਮ ਕਿੱਦਾਂ ਕਰਨਾ ਚਾਹੀਦਾ। ਆਪਣੀ ਮਰਜ਼ੀ ਦੇ ਨਾਲ ਲੋਕੀ ਆਪਣੇ ਵਹਿਮ ਲਾ ਲਓ, ਭਰਮ ਲਾ ਲਓ, ਜਿੱਦਾਂ ਵੀ ਉਹ ਆਪਣੀ ਮਰਜ਼ੀ ਦੇ ਨਾਲ ਆਪਸ ਵਿੱਚ ਸਲਾਹ ਕਰਕੇ ਸਾਰਾ ਕੁਝ ਕਰਦੇ ਆ। ਕਦੇ ਵੀ ਕਬੀਰ ਸਾਹਿਬ ਜੀ ਸਾਨੂੰ ਬੜਾ ਸੋਹਣਾ ਸਮਝਾ ਰਹੇ ਹਨ ਕਿ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾ। ਉਪਦੇਸ਼ ਦੇ ਰਹੇ ਹਨ ਕਿ ਘਟ ਫੂਟੇ ਕੋ ਬਾਤ ਨਾ ਪੁੱਛੈ, ਜਦੋਂ ਇਹ ਸਰੀਰ ਰੂਪੀ ਘੜਾ ਤੇਰਾ ਭੱਜ ਜਾਣਾ ਹੈ, ਉਦੋਂ ਕਿਸੇ ਨੇ ਤੈਨੂੰ ਬਾਤ ਨਹੀਂ ਪੁੱਛਣੀ।
ਜਦੋਂ ਮ੍ਰਿਤਕ ਪ੍ਰਾਣੀ ਨੂੰ ਅਗਨ ਭੇਟ ਕਰਨ ਤੋਂ ਪਹਿਲਾਂ ਰੱਖ ਕਰਕੇ ਉਹਨਾਂ ਦਾ ਸਾਕ ਸੰਬੰਧੀ, ਘਰ ਦਾ ਪਰਿਵਾਰ ਜਦੋਂ ਮੋਢੇ ਤੇ ਘੜਾ ਰੱਖ ਕਰਕੇ, ਪਰਿਕਰਮਾ ਕਰਕੇ ਤੇ ਘੜਾ ਭੰਨ ਦਿੰਦਾ ਏ, ਸਾਨੂੰ ਉਹਦੇ ਤੋਂ ਵੀ ਸਮਝ ਲੈਣੀ ਚਾਹੀਦੀ ਕਿ ਮਿੱਟੀ ਦਾ ਘੜਾ ਇਸੇ ਤਰ੍ਹਾਂ ਜਿਸ ਤਰ੍ਹਾਂ ਭੱਜਾ, ਇਸੇ ਤਰ੍ਹਾਂ ਇਹ ਸਰੀਰ ਜਿਹੜਾ ਉਹ ਭੱਜ ਗਿਆ, ਟੁੱਟ ਜਾਣਾ ਹੈ। ਕਹਿੰਦੇ ਘਟ ਫੂਟੇ ਕੋ ਬਾਤ ਨਾ ਪੁੱਛੈ, ਜਦੋਂ ਇਹ ਮਿੱਟੀ ਦਾ ਘੜਾ ਸਰੀਰ ਭੱਜ ਜਾਣਾ ਹੈ, ਕਿਸੇ ਨੇ ਤੈਨੂੰ ਕੋਈ ਬਾਤ ਨਹੀਂ ਪੁੱਛਣੀ, ਤੇਰੀ ਸਲਾਹ ਨਹੀਂ ਲੈਣੀ। ਤੇ ਕਾਢੋ ਕੱਢ ਹੋਈ, ਕਹਿੰਦੇ ਸਾਰਿਆਂ ਨੇ ਇੱਕੋ ਹੀ ਗੱਲ ਕਹਿਣੀ, ਜਿੰਨੇ ਵੀ ਸਾਕ ਸੰਬੰਧੀ, ਰਿਸ਼ਤੇਦਾਰ, ਆਂਢ ਗੁਆਂਢ, ਉਹਨਾਂ ਨੇ ਕਹਿਣਾ ਕਿ ਕਦੋਂ ਕਿਹਨੂੰ ਕੱਢਣਾ ਹੈ। ਅਸੀਂ ਇਸ ਸੰਸਾਰ ਤੇ ਵੇਖਦੇ ਹਾਂ, ਕੋਈ ਵੀ ਮਨੁੱਖ ਅੱਜ ਕਿਸੇ ਦੇ ਕੋਲੋਂ ਕੋਈ ਟਾਈਮ ਨਹੀਂ ਹੈਗਾ, ਫੋਨ ਤੇ ਇਹ ਗੱਲ ਪੁੱਛੀ ਜਾਣਗੇ ਕਿ ਕਦੋਂ ਕੁ ਕੱਢਣਾ ਹੈ। ਜਦੋਂ ਮ੍ਰਿਤਕ ਦਾ ਇਸ਼ਨਾਨ ਕਰਾਉਣਗੇ, ਮੈਨੂੰ ਫੋਨ ਕਰ ਦਿਓ, ਕੱਢਣ ਲੱਗੇ ਤੇ ਮੈਂ ਆ ਜਾਵਾਂਗਾ। ਸਤਿਗੁਰੂ ਸੱਚੇ ਪਾਤਸ਼ਾਹ ਭਗਤ ਕਬੀਰ ਸਾਹਿਬ ਜੀ ਨੇ ਪਹਿਲਾਂ ਹੀ ਸਾਨੂੰ ਇਹ ਗੱਲ ਸਮਝਾ ਦਿੱਤੀ ਹੈ ਕਿ ਭਲਿਆ ਪਰਮਾਤਮਾ ਦਾ ਨਾਮ ਜਪ, ਕਿਸੇ ਨੇ ਤੇਰੀ ਸਲਾਹ ਨਹੀਂ ਲੈਣੀ, ਸਿਰਫ ਕਾਢੋ ਕੱਢ ਹੋਈ ਤੈਨੂੰ ਕੱਢਣ ਦੀਆਂ ਸਾਰਿਆਂ ਨੇ ਗੱਲਾਂ ਕਰਨੀਆਂ ਕਿ ਇਹਨੂੰ ਇਸ ਘਰ ਦੇ ਵਿੱਚੋਂ ਕੱਢ ਦਈਏ। ਭਾਵੇਂ ਮਨੁੱਖ ਨੇ ਸਾਰੀ ਉਮਰ ਲਾ ਕਰਕੇ ਆਪਣਾ ਲੱਖਾਂ ਦੀ ਜਾਇਦਾਦ ਬਣਾਈ ਆ, ਘਰ ਬਣਾਇਆ ਹੈ, ਕਿਸੇ ਨੇ ਕਹਿੰਦੇ ਤੈਨੂੰ ਇੱਕ ਘੜੀ ਨਹੀਂ ਰੱਖਣਾ। ਜਿਹੜੇ ਬਾਥਰੂਮ ਤੇ ਮਨੁੱਖ ਨੇ ਲੱਖਾਂ ਰੁਪਏ ਲਾਏ ਹਨ, ਉਸ ਬਾਥਰੂਮ ਵਿੱਚ ਪ੍ਰਾਣੀ ਦਾ ਇਸ਼ਨਾਨ ਨਹੀਂ ਕਰਾਇਆ ਜਾਂਦਾ। ਮੈਂ ਕਦੇ ਅਜੇ ਤੱਕ ਵੇਖਿਆ ਨਹੀਂ ਕਿ ਬਾਥਰੂਮ ਦੇ ਵਿੱਚ ਕਿਸੇ ਵੀ ਪ੍ਰਾਣੀ ਦਾ ਇਸ਼ਨਾਨ ਕਰਾਇਆ ਹੋਵੇ, ਕਿਉਂਕਿ ਉਸੇ ਸਰੀਰ ਤੋਂ ਲੋਕ ਜਿਹੜੇ ਹਨ, ਘਰ ਵਾਲੇ ਹਨ, ਉਹ ਡਰਦੇ ਹਨ। ਕਹਿੰਦੇ ਕਾਢੋ ਕੱਢ ਹੋਏ ਦੇਹਰੀ ਬੈਠੀ ਮਾਤਾ ਰੋਵੇ, ਖਟੀਆ ਲੈ ਗਏ ਭਾਈ। ਕਹਿੰਦੇ ਦਹਿਲੀਜ਼ ਤੇ ਬੈਠ ਕਰਕੇ ਪੁਰਾਣੇ ਸਮੇਂ 'ਚ ਜਿਹੜੇ ਮ੍ਰਿਤਕ ਦੇ ਨਾਲ ਔਰਤਾਂ ਨਹੀਂ ਸੀ ਜਾਂਦੀਆਂ, ਕਹਿੰਦੇ ਮਾਤਾ ਜਿਹੜੀ ਉਹ ਦੇਹਰੀ ਦੇ ਵਿੱਚ ਬੈਠ ਕਰਕੇ, ਘਰ ਦੀ ਦਹਿਲੀਜ਼ ਵਿੱਚ ਬੈਠ ਕਰਕੇ ਉਹ ਤੈਨੂੰ ਰੋਵੇਗੀ। ਖਟੀਆ ਲੈ ਗਏ ਭਾਈ, ਤੇ ਜਿਹੜੇ ਤੇਰੇ ਭਰਾ ਹਨ ਉਹਨਾਂ ਨੇ ਚੁੱਕ ਕਰਕੇ ਤੇਰੀ ਮੰਜੀ ਜਿਹੜੀ ਉਹ ਸ਼ਮਸ਼ਾਨ ਭੂਮੀ ਵੱਲ ਲੈ ਜਾਣੀ ਹੈ। ਲੱਟ ਛਟਕਾਏ ਤਿਰੀਆ ਰੋਵੈ, ਹੰਸ ਅਕੇਲਾ ਜਾਈ। ਕਹਿੰਦੇ ਜਿਹੜੀ ਤੇਰੀ ਘਰ ਵਾਲੀ, ਉਹਨੇ ਲੋਕਾਂ ਨੇ ਉਹਨੂੰ ਕਹਿਣਾ ਕਿ ਤੂੰ ਆਪਣੀ ਗੁੱਤ ਖੋਲ੍ਹ ਲਾ, ਵਾਲ ਆਪਣੇ ਖਿਲਾਰ ਲਾ, ਲੱਟ ਛਟਕਾਏ ਤਿਰੀਆ ਰੋਵੇ, ਤੇ ਵਾਲ ਖਿਲਾਰ ਕਰਕੇ ਤੇਰੀ ਘਰ ਵਾਲੀ ਰੋਵੇਗੀ, ਹੰਸ ਅਕੇਲਾ ਜਾਈ। ਪਰ ਕਹਿੰਦੇ ਰੋਣ ਤੱਕ ਸੰਬੰਧ ਹੋਵੇਗਾ, ਅੱਗੇ ਤੈਨੂੰ ਜਿਹੜਾ ਉਹ ਇਕੱਲੇ ਨੂੰ ਜਾਣਾ ਪਵੇਗਾ। ਇਹ ਇਕੱਲਾ ਸੰਸਾਰ ਤੇ ਮਨੁੱਖ ਆਇਆ ਏ, ਨਾਂਗੇ ਆਵਣ ਨਾਂਗੇ ਜਾਣਾ। ਸਤਿਗੁਰੂ ਜੀ ਕਹਿੰਦੇ ਨੰਗਾ ਆਇਆ ਏ, ਨੰਗਾ ਹੀ ਇਹਨੇ ਜਾਣਾ ਏ, ਤੇ ਇਕੱਲਾ ਆਇਆ, ਇਕੱਲੇ ਨੇ ਇਹਨੇ ਜਾਣਾ ਏ। ਭਗਤ ਸਾਹਿਬ ਜੀਆਂ ਨੇ ਉਦਾਹਰਨ ਦਿੱਤੀ ਤੇ ਸਾਨੂੰ ਸਮਝਾਇਆ ਕਿ ਬੰਦਿਆ ਸੁਧਰ ਜਾ, ਮੰਨ ਜਾ ਕਿ ਤੇਰੀ ਜਿਹੜੀ ਘਰ ਵਾਲੀ ਆ ਉਹਨੇ ਵਾਲ ਖਿਲਾਰ ਕਰਕੇ ਰੋਣਾ।
ਇਹ ਜਿਹੜਾ ਵਾਲ ਖਿਲਾਰਨੇ ਸੀ, ਇੱਕ ਮ੍ਰਿਤਕ ਦੀ ਨਿਸ਼ਾਨੀ ਸੀ ਕਿ ਔਰਤ ਦਾ ਪਤੀ ਜਦੋਂ ਚੜ੍ਹਾਈ ਕਰ ਜਾਂਦਾ ਹੈ, ਉਦੋਂ ਔਰਤਾਂ ਜਿਹੜੀਆਂ ਉਹ ਆਪਣੇ ਵਾਲ ਖਿਲਾਰਦੀਆਂ ਸੀ। ਪਰ ਅੱਜ ਦੇ ਸਮੇਂ ਵਿੱਚ ਸਾਨੂੰ ਵੇਖਣ ਨੂੰ ਇਹ ਗੱਲ ਮਿਲਦੀ ਹੈ ਕਿ ਵਿਆਹ ਸ਼ਾਦੀਆਂ ਵਿੱਚ ਸਾਡੀਆਂ ਧੀਆਂ ਭੈਣਾਂ ਨੇ ਜਿਹੜੇ ਉਹ ਵਾਲ ਖਿਲਾਰੇ ਹੁੰਦੇ ਹਨ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ। ਜੇ ਅਸੀਂ ਗੁਰਬਾਣੀ ਪੜ੍ਹਾਂਗੇ, ਸੁਣਾਂਗੇ, ਆਪ ਪੜ੍ਹਾਂਗੇ ਤੇ ਸਾਨੂੰ ਸਮਝ ਆਵੇਗੀ ਕਿ ਵਾਲ ਖਿਲਾਰਨੇ ਕੋਈ ਚੰਗੀ ਗੱਲ ਨਹੀਂ। ਵਿਆਹ ਸ਼ਾਦੀਆਂ ਦੇ ਵਿੱਚ ਵਾਲ ਖਿਲਾਰ ਕਰਕੇ ਅਸੀਂ ਜਾਂਦੇ ਹਾਂ, ਇਹ ਪਤੀ ਦੇ ਨਾ ਹੋਣ ਦੀ ਜਿਹੜੀ ਉਹ ਨਿਸ਼ਾਨੀ ਹੁੰਦੀ। ਸਿਰ ਨੰਗਾ ਰੱਖਣਾ ਵੀ ਜਿਹੜਾ ਉਹ ਪਤੀ ਦੇ ਨਾ ਹੋਣ ਦੀ ਨਿਸ਼ਾਨੀ ਸੀ। ਪਰ ਅੱਜ ਦਾ ਸਮਾਜ ਜਿਹੜਾ ਇਹਨਾਂ ਗੱਲਾਂ ਤੋਂ ਦੂਰ ਚਲਿਆ ਗਿਆ ਹੈ। ਭਗਤ ਸਾਹਿਬ ਜੀ ਕਹਿੰਦੇ ਨੇ, ਲਟ ਛਟਕਾਏ ਤਿਰਿਆ ਰੋਵੇ, ਹੰਸ ਅਕੇਲਾ ਜਾਏ, ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੇ ਤਾਈ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਹੇ ਸੰਤ ਜਨੋ, ਗੁਰਸਿੱਖ ਪਿਆਰੇ, ਹੇ ਮਿੱਤਰ, ਇਸ ਗੱਲ ਨੂੰ ਸੁਣਨਾ ਕਰ, ਸਮਝ ਲੈ, ਭੈ ਸਾਗਰ ਕੇ ਤਾਈ, ਕਿ ਜਿਹੜਾ ਸੰਸਾਰ ਹੈ ਬੜਾ ਡਰਾਵਣਾ ਜੰਗਲ ਹੈ। ਇਹਦੇ ਵਿੱਚ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਦੀਆਂ ਲਹਿਰਾਂ ਵਗਦੀਆਂ ਤੇ ਜਦੋਂ ਤੂੰ ਇਹਨਾਂ ਦੇ ਵਿੱਚ ਗਲਤਾਨ ਹੋ ਜਾਵੇਂਗਾ, ਫਿਰ ਤੂੰ ਡੁੱਬ ਜਾਵੇਂਗਾ। ਜੇ ਗੁਰੂ ਕੀ ਸੰਗਤ ਵਿੱਚ ਆਵੇਂਗਾ, ਨਾਮ ਜਪੇਗਾ, ਸਿਮਰਨ ਕਰੇਗਾ ਤੇ ਫਿਰ ਤਰ ਜਾਵੇਂਗਾ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਜਿਨ੍ਹਾਂ ਨੂੰ ਗੁਰੂ ਕੀ ਸੰਗਤ ਮਿਲੂਗੀ ਉਹ ਮਨੁੱਖ ਤਰ ਜਾਣਗੇ। ਨਹੀਂ ਤੇ ਭੈ ਸਾਗਰ ਦੇ ਵਿੱਚ, ਕਹਿਣ ਲੱਗੇ ਡਰਾਉਣੇ ਜੰਗਲ ਦੇ ਵਿੱਚ, ਸਮੁੰਦਰ ਦੇ ਵਿੱਚ ਇਹ ਮਨੁੱਖ ਜਿਹੜਾ ਹੈ ਉਹ ਡੁੱਬ ਜਾਵੇਗਾ। ਇੱਥੋਂ ਤਰਨ ਵਾਸਤੇ ਤੈਨੂੰ ਇੱਕੋ ਹੀ ਉਪਰਾਲਾ ਕਿ ਤੂੰ ਪਰਮਾਤਮਾ ਦਾ ਨਾਮ ਜਪ, ਸਿਮਰਨ ਕਰ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ, ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਕਹਿੰਦੇ ਇਹ ਜਿਹੜਾ ਬੰਦਾ ਹੈ, ਮਨੁੱਖ ਆ, ਇਹਦੇ ਉੱਤੇ ਫਿਰ ਜ਼ੁਲਮ ਹੁੰਦਾ ਹੈ। ਜ਼ੁਲਮ ਤਾਂ ਹੀ ਹੁੰਦਾ ਹੈ ਕਿ ਇਹਨੇ ਆਪਣੇ ਜੀਵਨ ਦੇ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ, ਠੱਗੀ ਠੋਰੀ ਕੀਤੀ ਹੈ, ਲੋਕਾਂ ਦੇ ਨਾਲ ਧੱਕਾ ਕੀਤਾ ਹੈ, ਸੇਵਾ ਨਹੀਂ ਕੀਤੀ, ਸਿਮਰਨ ਕੀਤਾ, ਗੁਰੂ ਘਰ ਨਹੀਂ ਆਇਆ, ਨਾਮ ਨਹੀਂ ਜਪਿਆ, ਤੇ ਫਿਰ ਜਿਹੜੇ ਜਮ ਹਨ ਕਹਿੰਦੇ ਉਹ ਹਟਦੇ ਨਹੀਂ ਹੈ, ਫਿਰ ਇਹਨੂੰ ਪੂਰੀ ਮਾਰ ਪੈਂਦੀ ਹੈ ਤੇ ਇਹਦੇ ਸਿਰ ਤੇ ਫਿਰ ਬੜਾ ਜ਼ੁਲਮ ਹੁੰਦਾ ਹੈ। ਤੇ ਇਹ ਜ਼ੁਲਮ ਜਿਹੜਾ ਫਿਰ ਇਹਨੂੰ ਸਹਿਣਾ ਪੈਂਦਾ ਹੈ। ਜੇ ਪਰਮਾਤਮਾ ਦਾ ਨਾਮ ਲਵੇ ਤੇ ਫਿਰ ਇਹ ਪਰਮਾਤਮਾ ਦੀ ਦਰਗਾਹ ਤੱਕ ਇਹਨੂੰ ਕੋਈ ਵੀ ਹੱਥ ਨਹੀਂ ਲਾਉਂਦਾ। ਜੇ ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਫਿਰ ਇਹਦੇ ਉੱਤੇ ਜ਼ੁਲਮ ਜਿਹੜਾ ਉਹ ਜਮ ਸਦਾ ਵਾਸਤੇ ਕਰਦੇ ਹਨ। ਦੋ ਤੁਕੇ ਇਹ ਜਿਹੜਾ ਸ਼ਬਦ ਆ, ਦੋ ਦੋ ਤੁਕਾਂ ਦੇ ਵਿੱਚ ਭਗਤ ਸਾਹਿਬ ਜੀਆਂ ਨੇ ਉਚਾਰਨ ਕੀਤਾ ਹੈ। 9 ਸ਼ਬਦ ਇੱਥੋਂ ਤੱਕ ਜਿਹੜੇ ਹਨ, ਉਹਨਾਂ ਨੇ ਗਿਣਤੀ ਲਿਖੀ ਹੈ ਕਿ 9 ਸ਼ਬਦ ਜਿਹੜੇ ਹਨ ਇੱਥੋਂ ਤੱਕ ਉਹਨਾਂ ਨੇ।